ਪਰਿਵਾਰ ਨਾਲ ਗੱਲ ਕਰੀਏ
ਇੱਕ ਇੱਕ ਮਿੰਟ ਐਮਐਲਏ ਸਾਹਿਬ, ਮੇਰੀ ਗੱਲ, ਇੱਕ second, just hold on. M L A Sahib, situation ਨਹੀਂ, ਗੱਲ ਵੇਖੋ, ਮੇਰੀ ਗੱਲ ਤਾਂ ਸੁਣ ਲਓ।
ਤਾਂ ਗੱਲ ਤਾਂ ਕਰ ਲਈਏ ਨਾ ਜੀ ਪਰਿਵਾਰ ਨਾਲ।
ਆਪਾਂ ਬਹਿਸ ਥੋੜ੍ਹਾ ਕਰਨਾ ਆ, ਆਪਾਂ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਿ ਸਰਕਾਰੀ ਨੌਕਰੀ ਅਨਾਉਂਸ ਕਰਨ ਚ ਕੀ ਹੈ?
ਨਹੀਂ, ਫਿਰ ਆਪਾਂ ਡਿਬੇਟ ਥੋੜੀ ਕਰਨੀ।
ਜੇ ਤੁਸੀਂ ਐਮਐਲਏ, ਤੁਹਾਡਾ ਏਰੀਆ, ਤੂੰ ਖੁਦ ਇੰਨਾ ਫੈਸਲਾ ਲੈ ਲੈ ਵੀ ਆ ਆ ਹੋਇਆ ਪਿਆ, ਅੱਜ ਮੈਂ ਅਨਾਉਂਸ ਕਰਤਾ ਉੱਥੇ।
ਨਹੀਂ ਨਹੀਂ ਕਰਵਾਵਾਂਗੇ ਜੀ ਸਭ ਕੁਛ।
ਹਾਂ, ਤੂੰ ਤੁਸੀਂ ਤਾਂ ਅਨਾਉਂਸ ਕਰੋ, ਐਮਐਲਏ ਹੋ ਤੁਸੀਂ।
ਨਹੀਂ, ਸੀਐਮ ਸੀਐਮ ਸਾਹਿਬ ਤੋਂ ਹੀ ਅਨਾਉਂਸ ਕਰਾਵਾਂਗੇ ਜੀ, ਉਹ ਉਹਨਾਂ ਦੀ ਅਥਾਰਟੀ ਜਾਂ ਉਹ ਕਰਵਾਵਾਂਗੇ।
ਹਾਂ
Kind kind sir, let us follow the procedure, we will be tough.
ਹਾਂ, ਨਹੀਂ, procedure we are following it, ਪਰ ਪਿੰਡ ਵਾਲਿਆਂ ਨੂੰ ਤਸੱਲੀ ਕਰਾ ਦਿਓ, ਗੱਲ ਖਤਮ ਹੋ ਗਈ।
ਜੀ ਜੀ ਸਰ।
ਕਿਉਂ ਜੀ
ਸਰ, ਅਸੀਂ ਅਸੀਂ ਘਰਦਿਆਂ ਨਾਲ ਰਹੇ
ਹੁਣ ਵੀ ਪੋਸਟਮਾਰਟਮ ਕਰਾ ਕੇ ਲੈ ਆਇਆ ਲੁਧਿਆਣੇ।
ਐਮਐਲਏ ਸਾਹਿਬ? ਤੁਸੀਂ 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 ਲੱਗੇ ਹੋਏ ਹੋ, ਮੈਨੂੰ ਕੋਈ ਇਹਦੇ ਸ਼ੱਕ ਨਹੀਂ।
ਜਦੋਂ ਜਦੋਂ ਧਮਾਕਾ ਆਇਆ, ਸਭ ਤੋਂ ਪਹਿਲਾਂ ਮੈਂ ਗਿਆ ਬਾਕੀ ਚ।
ਮੈਂ ਕਹਿ ਰਿਹਾ ਵੀ ਤੁਸੀਂ ਅਨਾਉਂਸ ਤਾਂ ਕਰੋ, ਵਿਚਾਰੇ ਗਰੀਬ ਬੰਦੇ ਨੇ, ਉਹਨਾਂ ਨੂੰ ਤੁਸੀਂ ਕਹੋ ਵੀ ਸਰਕਾਰੀ ਨੌਕਰੀ ਮਿਲ ਜੇਗੀ, ਮੈਂ ਲੜਾਂਗਾ ਵੀ ਕੇਸ, ਗੱਲ ਖਤਮ ਹੋਈ। ਤੁਸੀਂ ਇਹ ਗੱਲ ਕਰੋ ਵੀ ਮੈਂ ਸਰਕਾਰੀ ਨੌਕਰੀ ਦੇਤੀ, ਇੱਕ ਕਰੋੜ ਰੁਪਇਆ ਦੇਣ ਚ ਕੀ ਗੱਲ ਹੈ?
ਕੋਈ ਕੋਈ ਗੱਲ ਨਹੀਂ ਕਰਦੇ।
ਦੇ ਦਿਓ, ਸਰਕਾਰ ਨੇ ਦੇਣਾ।
ਸਰ, kind kind.
ਦੇਖੋ, ਜੋ ਜੋ ਨਾਰਮਸ ਨੇ ਉਹ ਸਰਕਾਰ ਨੇ ਤੈਅ ਕਰਨੇ, ਰਣਬੀਰ ਭੁੱਲਰ ਨੇ ਨਹੀਂ ਤੈਅ ਕਰਨੇ।
ਚਲੋ ਚਲੋ, ਉਹ ਨਹੀਂ ਨਹੀਂ ਰਣਬੀਰ ਜੀ, ਤੁਮ ਮੰਗ ਤਾਂ ਕਰ ਸਕਦੇ ਹੋ।
ਔਰ ਮੈਂ ਪੋਲਿਟਿਕਸ ਨਹੀਂ ਕਰ ਰਿਹਾ ਇਸ ਟਾਈਮ। ਮੈਂ ਪੋਲਿਟਿਕਸ ਨਹੀਂ ਕਰ ਸਕਦਾ ਜੀ, ਕਿਉਂਕਿ ਇਸ ਇਸ ਸਟੇਜ ਤੇ ਪੋਲਿਟਿਕਸ ਕਰਨੀ ਗਲਤ ਆ।
ਨਹੀਂ ਨਹੀਂ, ਪੋਲਿਟਿਕਸ ਕੋਈ ਵੀ ਨਹੀਂ ਕਰ ਰਿਹਾਗਾ, ਇਸ ਤਾਂ ਮੰਗ ਕਰ ਰਹੇ ਹਾਂ।
ਜੇ ਇੱਕ ਬਾਰਡਰ ਤੇ ਜਵਾਨ ਗੋਲੀ ਨਾਲ ਮਰ ਜਾਂਦਾ ਹੈ, ਉਹਨੂੰ ਸ਼ਹੀਦ ਕਿਹਾ ਜਾਂਦਾ। ਇਹ ਦਫਾ ਬੰਬ ਨਾਲ ਮਰੇ ਪਰ ਸਾਰੇ ਜੀ, ਇਹਨਾਂ ਦੇ ਬੱਚੇ ਪੱਲੇ ਕੀ ਪਿਆ ਹੈ? ਇੱਕ ਕਰੋੜ ਰੁਪਈਆ, ਇੱਕ ਨੌਕਰੀ, ਸ਼ਹੀਦ ਦਾ ਦਰਜਾ ਦਿਓ ਤੇ ਫਿਰ ਸੰਸਕਾਰ ਕਰਾਂਗੇ, ਨਹੀਂ ਤਾਂ ਅਸੀਂ ਨਹੀਂ ਕਰਦੇ।
ਪਰਿਵਾਰ ਸਾਰੇ ਖਤਮ ਹੋ ਗਿਆ।
ਇਹਨੇ ਇੱਥੇ ਕੋਈ
ਹਾਂਜੀ ਹਾਂਜੀ
ਤੁਸੀਂ ਹੋ? Please, I am Rana Gurmeet Singh Sodhi, former cabinet minister.
sir sir
ਤੁਸੀਂ ਜਰਾ ਦੇਖੋ, there is a issue, certain things ਜਿਹੜੀਆਂ ਤੁਹਾਡੇ ਨੌਲੇਜ ਚ ਆਉਣੀਆਂ ਚਾਹੀਦੀਆਂ ਨੇ ਕਿ ਇੱਕ ਤਾਂ ਇਹਨਾਂ ਨੂੰ ਕੰਪਨਸੇਸ਼ਨ ਤਾਂ
Of course, of course, ex gratia grant has been announced, sir.
ਨਹੀਂ, ਐਕਸ ਗ੍ਰੇਸ਼ੀਆ ਤਾਂ ਠੀਕ ਹੈਗਾ, but our demand is, ਜੇ ਲੋਕਾਂ ਦੀ ਇਹ ਡਿਮਾਂਡ ਹੈਗੀ ਹੈ, ਘਰ ਵਾਲਿਆਂ ਦੀ ਡਿਮਾਂਡ ਹੈਗੀ ਹੈ, ਇਹਨਾਂ ਨੂੰ ਕੋਈ ਅਸ਼ੋਰੈਂਸ ਤਾਂ is are you authorized to give the assurance or you will have to discuss?
Sir, sir, cases will be made. ਹੁਣ ਅੱਜ ਸਰ ਡਿਸੀਜ਼ ਹੋਏ, ਜਿੰਨਾ ਇੱਥੇ ਹੋਇਆ, ਚਾਹੇ ਉਹ ਇਹਨਾਂ ਦੇ ਘਰ ਦਾ ਹੋਇਆ, ਚਾਹੇ ਪਰਿਵਾਰ ਦੇ ਜੀ ਦਾ ਹੋਇਆ, because hospital report ਆਉਣੀ ਹੈ। Cases will be made under State Disaster Relief Fund.
ਹਾਂਜੀ,
Cases will go to the government, of course, sir.
ਨਹੀਂ, ਉਹਦੇ ਚ ਦੇਖੋ ਇਹਨਾਂ ਦੀ ਨਹੀਂ ਨਹੀਂ, ਮੈਂ ਉਹੀਓ ਗੱਲ ਕਹਿ ਰਿਹਾ ਨਾ, but then you should make a statement, you should give them something in const I mean ਪੁਖਤਾ ਜਵਾਬ ਇਹਨਾਂ ਨੂੰ ਦਿਓਗੇ ਤਾਂ ਇਹਨਾਂ ਦੇ ਹੌਸਲੇ ਵੱਧਣਗੇ।
ਮਤਲਬ government is actively considering it. ਸਰ, ਅਸੀਂ ਪ੍ਰਸ਼ਾਸਨ ਇਹਨਾਂ ਦੇ ਰਿਸ਼ਤੇਦਾਰਾਂ ਨਾਲ, ਘਰਦਿਆਂ ਨਾਲ, ਰਿਸ਼ਤੇਦਾਰਾਂ ਨਾਲ ਪਿਛਲੇ ਪੰਜ ਦਿਨ ਤੋਂ actively we are with them in the hospital.
ਹਾਂਜੀ sir, I agree with you you
C M Sahib has, sir, announced ਕਿ ਪੰਜ ਲੱਖ ex gratia, all the medicine medical expenses will be ਹੋਣੀ ਹੋਣਾ ਸਰ।
ਯਾਰ, ਉਹ ਤਾਂ ਇਦਾਂ ਤੇ ਕੋਈ ਆਸਾਨ ਨਹੀਂ ਹੈਗਾ ਗੱਲ।
ਉਹ ਤੋਂ ਬਾਅਦ ਸਰ ਇੱਕ there is a procedure ਕਿਉਂਕਿ of course, sir, will do.
No, follow the procedure. I would love ਕਿ ਵੀ ਤੁਸੀਂ ਪ੍ਰੋਸੀਜਰ ਫੋਲੋ ਕਰੋ, but the demand of the people is ਕਿ ਕਿੰਨਾ ਜੀ, ਬੋਲੋ, ਕੀ ਕਰ ਰਹੇ ਹੋ?
ਇੱਕ ਬੰਦੇ ਨੂੰ ਨੌਕਰੀ ਦਿਓ ਜੀ।
ਇੱਕ ਬੰਦੇ ਨੂੰ ਸਰਕਾਰੀ ਨੌਕਰੀ ਇਹਨਾਂ ਦੇ ਬੇਟੇ ਨੂੰ ਔਰ ਇੱਕ ਕਰੋੜ ਰੁਪਈਆ ਇਹ ਕੰਪਨਸੇਸ਼ਨ ਮੰਗ ਰਹੇ।
ਮਤਲਬ ਕਿ ਨਾਲ ਦਿੱਤਾ ਜਾਵੇ। ਹਾਂਜੀ ਹਾਂਜੀ
ਸ਼ਹੀਦੀ ਦਾ ਦਰਜਾ ਮੰਗਦੇ।
ਹਾਂ, this is the this is the demand of the people.
ਸ਼ਹੀਦੀ ਦਰਜਾ ਦਿੱਤਾ ਜਾਵੇ ਨਾਲ ਜੀ।
Sir, ਅੱਜ ਸਵੇਰ ਤੱਕ ਕਿਉਂਕਿ ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਦੇਖੋ, ਆਪਾਂ ਪਰਿਵਾਰ ਨਾਲ, ਤੁਹਾਡੇ ਨਾਲ ਤਾਂ ਚਲੋ ਅਸੀਂ ਹੁਣ ਮਿਲ ਰਹੇ ਹਾਂ, ਸਰਕਾਰ ਤੇ ਪ੍ਰਸ਼ਾਸਨ ਪਰਿਵਾਰ ਦੇ ਨਾਲ ਹਰ ਘੰਟੇ, ਅੱਧੇ ਅੱਧੇ ਘੰਟੇ ਬਾਅਦ ਅਸੀਂ ਇਨ ਟੱਚ।
ਹਾਂਜੀ, ਉਨੀ ਦੇਰ ਸੰਸਕਾਰ ਨਹੀਂ ਹੋਣਾ ਜੀ। ਹਾਂਜੀ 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 ਬਿਲਕੁਲ ਜੀ, ਬਿਲਕੁਲ।
ਤੁਸੀਂ ਇੰਜ ਕਰੋ, ਮੇਰੀ ਡੈਪ
ਮੇਰੀ ਸਰ ਮੇਰੀ ਬੇਨਤੀ ਮੇਰੀ ਬੇਨਤੀ, ਅਸੀਂ ਸਰ ਹਰ ਅੱਧੇ ਅੱਧੇ ਘੰਟੇ ਬਾਅਦ ਉਹਨਾਂ ਨਾਲ ਇਨ ਟੱਚ ਸੀ। ਮਿਸਟਰ ਅਵਤਾਰ ਸਿੰਘ ਇਹਨਾਂ ਦੇ ਸਕੇ ਭਰਾ ਨੇ। ਸਾਡਾ ਇੱਕ ਇੱਕ ਤਹਿਸੀਲਦਾਰ, ਇੱਕ ਇੱਕ ਨਾਲ ਐਸਡੀਓ ਉਹਨਾਂ ਨਾਲ ਰਿਹਾ, ਡੀਐਮਸੀ ਰਿਹਾ, ਪਹਿਲਾਂ ਪ੍ਰਾਈਵੇਟ ਹਸਪੀਟਲ ਸੀ, ਹੁਣ ਵੀ ਜਿਹੜੇ ਲਖਵਿੰਦਰ ਸਿੰਘ ਨੇ ਉਹ ਉੱਥੇ ਸੀ।
ਬਿਲਕੁਲ, ਹਾਂਜੀ।
ਹੁਣ ਸਰ ਕਿਉਂਕਿ ਅੱਜ ਹੀ ਦੇਹਾਂਤ ਹੋਇਆ, ਅੱਜ ਸਰ ਸਾਨੂੰ ਇਹ ਸੀ ਵੀ ਜੋ ਵੀ ਕ੍ਰਿਮੇਸ਼ਨ, ਜੋ ਵੀ ਅਸੀਂ ਆਪਣੇ ਉਹ ਕਰਨਾ ਹੈਗਾ ਪਰਿਵਾਰ ਬਾਡੀ ਦੇ ਨਾਲ, ਉਹ ਤੋਂ ਬਾਅਦ sir case will be prepared, medical reports ਲੈ ਕੇ ਜੋ ਇੱਥੇ ਸਰ ਇਹਨਾਂ ਦੀ ਗਾਈਆਂ ਮੱਝਾਂ ਦਾ ਨੁਕਸਾਨ ਹੋਇਆ, ਘਰ ਦਾ ਹੋਇਆ, ਉਹਦਾ ਸਰ ਕੇਸ ਬਣੇਗਾ। ਪਰ ਮੌਕੇ ਤੇ ਇਹ ਹੈ ਸਰ ਕਿ ਆਪਾਂ ਸਾਨੂੰ ਇਹ ਸੀ, ਪਰਿਵਾਰ ਦੇ ਨਾਲ ਵੀ ਗੱਲ ਹੋਈ ਵੀ ਆਪਾਂ ਬਾਡੀ ਦੀ ਕੋਈ ਸਰ ਉਹ ਬੇਅਦਬੀ।
ਦੇਖੋ, ਮੇਰੀ ਪਤਾ ਕੀ ਹੈਗਾ ਏਡੀਸੀ ਸਾਹਿਬ, what's what how can what should I call you?
ਹਾਂਜੀ
How do I address you?
ADC, A D C sir, A D C ਤੋਂ Damanjit Singh sir.
ਨਹੀਂ ਨਹੀਂ, what's your Damanjeet? I remember you just came. So Damanjeet ji, my idea is ਕਿ ਇਹ ਸਿਚੁਏਸ਼ਨ ਐਸੀ ਹੈਗੀ ਹੈ ਕਿ ਸਾਨੂੰ ਇਹ ਦੁੱਖ ਦੀ ਘੜੀ ਹੈ। ਪਰਿਵਾਰ ਉਹ ਦੇਖੋ ਵੀ ਜਿਨ੍ਹਾਂ ਦਾ ਜੀ ਚਲਾ ਗਿਆ ਹੈ ਔਰ ਉਹ ਉਹਨਾਂ ਦਾ ਕੋਈ ਫਾਲਟ ਨਹੀਂ ਹੈ।
Absolutely happens.
It just happened during a war. ਮੇਰੇ ਕਹਿਣ ਦਾ ਮਤਲਬ ਹੈ ਕਿ can we have a word with the deputy commissioner or she is not available?
No no sir, ਮੈਂ will have will have a word with deputy commissioner.
ਨਹੀਂ, ਮੈਂ ਵੈਸੇ ਪੁੱਛ ਰਿਹਾ, ਮੇਰੀ ਗੱਲ ਕਰਾ ਦਿਓ।
ਮੇਰੀ ਬੇਨਤੀ ਸਰ ਇਹ ਹੈ ਕਿ ਤੁਸੀਂ ਇਹੀ ਕਰੋਗੇ ਪਰਿਵਾਰ ਦੇ ਨਾਲ ਵੀ, ਤੇ ਸੀਐਮ ਸਾਹਿਬ ਨੇ ਐਕਟਿਵਲੀ ਸਰ ਜਦ ਦ ਮਿੰਟ it happened ਰਾਤ ਨੂੰ ਹੋਇਆ, ਮੇਰੀ ਸਰ ਇੱਕ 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 ਸੈਕਿੰਡ, ਸੀਐਮ ਸਾਹਿਬ ਨੇ ਸਰ ਰਾਤ ਨੂੰ ਜਿੰਨੇ ਵਜੇ ਹੋਇਆ, ਇੱਕ ਦੋ ਵਜੇ ਸਰ ਜਦੋਂ ਹੋਇਆ, ਸੀਐਮ ਸਾਹਿਬ ਦੀ ਇਮੀਡੀਏਟਲੀ ਕਾਲ ਆਈ ਹੈ ਕਿ ਐਕਸਗ੍ਰੇਸ਼ੀਆ ਇਮੀਡੀਏਟਲੀ ਕਰੋ, medical expenses and prepare a case.
ਹਾਂ ਸਰ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਹੁਣ ਸਰ ਉਹ ਸਰ ਅਨਾਉਂਸ ਹੋ ਗਿਆ, ਉਹ ਤਾਂ ਚੈੱਕ ਸਰ, ਚੈੱਕ ਮਿਲੂਗਾ sir, account sir account number ਨਹੀਂ ਹੈ ਨਾ ਸਰ।
ਐਕਸਗ੍ਰੇਸ਼ੀਆ ਮਿਲ ਗਿਆ ਇਹਨਾਂ ਨੂੰ? ਨਹੀਂ ਨਹੀਂ, ਅਨਾਉਂਸ ਮਿਲਣਾ ਚਾਹੀਦਾ ਨਾ ਯਾਰ। You should have come with a cheque. ਨਹੀਂ, ਅਕਾਊਂਟ ਨੰਬਰ ਤਾਂ ਤਿੰਨਾਂ ਮਿੰਟਾਂ 'ਚ ਦੇ ਦਿੰਦੇ ਜੀ। ਅੱਜ ਕੱਲ ਬੈਂਕ ਅਕਾਊਂਟ ਨੰਬਰ ਦੇਣ ਚ ਕਿੰਨਾ ਟਾਈਮ ਹੈ?
ਇਹੀ ਗੱਲ ਹੁਣੇ ਦੇ ਦਿੰਦੇ ਜਦੋਂ।
sir ਤਿੰਨੇ ਮੈਂਬਰ ਸਰ ਹਸਪੀਟਲ ਚ ਗਏ।
You will get the account number. ਮੈਂ that is what I am ਮੈਂ ਮਾਈ ਰਿਕੁਐਸਟ, ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ ਦਮਨ ਜੀ,
Will do it sir. ਅਸੀਂ ਸਰ ਉਹੀ ਪਰਿਵਾਰ ਵਾਲੇ ਨਾਲ ਹੀ ਕਰ ਰਹੇ ਹਾਂ। We will do.
AD ਸਾਹਿਬ ਆਓ, ਆਪਾਂ ਪਰਿਵਾਰ ਨਾਲ ਗੱਲ ਕਰੀਏ।
ਇੱਕ ਇੱਕ ਮਿੰਟ ਐਮਐਲਏ ਸਾਹਿਬ, ਮੇਰੀ ਗੱਲ ਇੱਕ second, just hold on. M L A Sahib, situation ਨਹੀਂ, ਗੱਲ ਵੇਖੋ, ਮੇਰੀ ਗੱਲ ਤਾਂ ਸੁਣ ਲਓ।
ਤਾਂ ਗੱਲ ਤਾਂ ਕਰ ਲਈਏ ਨਾ ਜੀ ਪਰਿਵਾਰ ਨਾਲ।
ਆਪਾਂ ਬਹਿਸ ਥੋੜ੍ਹਾ ਕਰਨਾ ਆ, ਆਪਾਂ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ।
ਨਹੀਂ, ਫਿਰ ਆਪਾਂ ਡਿਬੇਟ ਥੋੜੀ ਕਰਨੀ, ਟਾਈਮ ਵੇਸਟ ਹੋ ਰਿਹਾ ਜੀ।
ਨਹੀਂ ਨਹੀਂ, ਡਿਬੇਟ ਇੱਕ ਮੇਰੀ, ਮੈਂ ਉਹੀ ਗੱਲ ਕਹਿ ਰਿਹਾ,
ਆਪਾਂ ਸਰ ਆਪਾਂ ਆਪਾਂ ਸਰ ਇੱਥੇ ਕਿਉਂਕਿ ਨਾ ਪਰਿਵਾਰ ਇੱਥੇ ਖੜਾ ਹੈ, we will talk to them and sir ਤੁਸੀਂ ਕੋਰਸ
you talk to them, ਪਰ ਮੇਰੀ ਰਿਕੁਐਸਟ ਸੁਣ ਲਓ ਨਾ। ਸਾਡੀ ਵੀ ਤਾਂ ਕੋਈ ਗੱਲ ਹੈਗੀ, ਵੀ ਆਰ ਪਬਲਿਕ ਪੀਪਲ.
ਹੰਡਰਡ ਪਰਸੈਂਟ
ਅਸੀਂ ਇਹ ਤੁਹਾਨੂੰ ਬੇਨਤੀ ਕਰ ਰਹੇ ਹਾਂ, ਐਮਐਲਏ ਸਾਹਿਬ ਵੀ ਆ ਗਏ ਨੇ, ਕਿ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਹੈ ਉਹਨਾਂ ਨੂੰ ਐਕਸਗ੍ਰੇਸ਼ੀਆ ਸਿਰਫ ਪੇਪਰਾਂ 'ਚ ਨਾ ਰਹਿ ਜੇ, ਉਹਨਾਂ ਨੂੰ ਦਵਾ ਦਿਓ ਉਹਨਾਂ ਨੂੰ ਪੈਸੇ। ਹੁਣ ਇਸ ਵੇਲੇ ਲੋੜ ਹੈ।
ਸਰ, ਸਰ ਨੂੰ ਪਤਾ ਹੈ, ਅਸੀਂ ਕਰ ਰਹੇ ਹਾਂ,
ਨਹੀਂ, ਦੇ ਰਹੇ ਆ ਜੀ, ਦਵਾਵਾਂਗੇ ਵੀ।
ਹਾਂ, ਔਰ ਦੂਜੀ ਗੱਲ ਹੋ ਗਈ ਹੈ ਕਿ ਸਰਕਾਰੀ ਨੌਕਰੀ ਅਨਾਉਂਸ ਕਰਨ 'ਚ ਕੀ ਹੈ?
ਸਾਰਾ ਕਰਾਂਗੇ ਸਰ।
ਜੇ ਤੁਸੀਂ ਐਮਐਲਏ, ਤੁਹਾਡਾ ਏਰੀਆ ਹੈ।
ਸਰ ਕਾਈਂਡਲੀ ਅਸੀਂ ਅਸੀਂ sir will talk to
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਤਾਂ ਚਾਹੀਦਾ ਤੂੰ ਖੁਦ ਇੰਨਾ ਫੈਸਲਾ ਲੈ ਲੈ ਵੀ ਆ ਆ ਹੋਇਆ ਪਿਆ, ਮੈਂ ਅਨਾਉਂਸ ਕਰਤਾ ਉੱਥੇ।
ਨਹੀਂ ਨਹੀਂ, ਕਰਵਾਵਾਂਗੇ ਜੀ ਪੱਕਾ।
ਹਾਂ, ਤੂੰ ਚੀਫ ਮਿਨਿਸਟਰ ਸਾਹਿਬ ਨੂੰ ਤੂੰ ਕਹੋ ਵੀ ਮੈਂ ਜੀ ਐਮਐਲਏ, ਮੈਂ ਇਹਦੀ ਨੌਕਰੀ ਦੇਣੀ ਹੈ, ਗੱਲ ਖਤਮ ਹੋਈ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਰਹੇ ਆ ਜੀ।
C M Sahib sir, C M Sahib is very
CM Sahib ਸਿੰਸੀਅਰਲੀ ਕਰ ਰਹੇ ਆ ਪਰਿਵਾਰ।
ਨਹੀਂ ਨਹੀਂ, ਮੈਨੂੰ ਸੀਐਮ ਸਾਹਿਬ ਦੀ ਕੋਈ ਗੱਲ, ਮੈਨੂੰ ਉਹਨਾਂ ਦੀ ਜ਼ੁਬਾਨ ਤੇ ਇਤਬਾਰ ਹੈ, ਪਰ
concerned, very very sincere. ਜੀ
ਬਸ ਫਿਰ ਉਹ ਕਰ ਰਹੇ ਆ ਜੀ।
ਮੈਂ ਕਹਿ ਰਿਹਾ ਵੀ ਤੁਸੀਂ ਤਾਂ ਅਨਾਉਂਸ ਕਰੋ, ਐਮਐਲਏ ਹੋ ਤੁਸੀਂ।
ਨਹੀਂ, ਸੀਐਮ ਸੀਐਮ ਸਾਹਿਬ ਤੋਂ ਹੀ ਅਨਾਉਂਸ ਕਰਾਵਾਂਗੇ ਜੀ,
sir, kind
ਹਾਂ
ਉਹ ਉਹਨਾਂ ਦੀ ਅਥਾਰਟੀ ਜਾਂ ਉਹ ਕਰਵਾਵਾਂਗੇ।
kind kind sir, let us follow the procedure, we will be tough.
ਹਾਂ, ਨਹੀਂ, procedure we are following it, ਪਰ ਪਿੰਡ ਵਾਲਿਆਂ ਨੂੰ ਤਸੱਲੀ ਕਰਾ ਦਿਓ, ਗੱਲ ਖਤਮ ਹੋ ਗਈ।
ਜੀ ਜੀ ਸਰ।
ਕਿਉਂ ਜੀ?
ਸਰ ਅਸੀਂ ਅਸੀਂ ਘਰਦਿਆਂ ਨਾਲ ਇਨ ਟੱਚ ਹਾਂ ਸਰ, ਸਾਡੇ ਪਰਿਵਾਰਿਕ ਮੈਂਬਰ ਨੇ, ਸਰਕਾਰ ਦੇ ਪਰਿਵਾਰਿਕ ਮੈਂਬਰ ਨੇ। Will do it sir, kindly sir.
We are we are all Members of the Punjab state.
Sir sir Absolutely
So ਇਸ ਕਰਕੇ ਇਸ ਵੇਲੇ ਉਹਨਾਂ ਦੀ ਇਨਰ ਫੀਲਿੰਗ ਨੂੰ ਅੰਡਰਸਟੈਂਡ।
ਕਰ ਰਹੇ ਸਰ, ਕਰ ਰਹੇ ਕਰ ਰਹੇ ਸਰ। ਸਾਡੇ ਸਾਡੇ ਆਪਦੇ ਸਰ ਆਪਣੇ ਘਰ ਦੇ ਮੈਂਬਰ ਹੈਗੇ ਨੇ, ਇੱਕ ਇੱਕ ਬੰਦੇ ਨਾਲ ਅਸੀਂ ਇਨ ਟੱਚ ਆ, ਅਸੀਂ ਕਰ ਰਹੇ ਸਰ, ਉਸ ਕਰ ਰਹੇ
ਉਸ ਦਿਨ ਤੋਂ ਲੱਗੇ ਹੋਏ ਆ ਜੀ ਲਗਾਤਾਰ। ਮੈਂ ਹੁਣ ਵੀ ਪੋਸਟਮਾਰਟਮ ਕਰਾ ਕੇ ਲਿਆਇਆ ਲੁਧਿਆਣੇ।
ਐਮਐਲਏ ਸਾਹਿਬ, ਤੁਸੀਂ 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 ਲੱਗੇ ਹੋਏ ਹੋ, ਮੈਨੂੰ ਕੋਈ ਇਹਦੇ ਸ਼ੱਕ ਨਹੀਂ।
ਜਦੋਂ ਜਦੋਂ ਧਮਾਕਾ ਆਇਆ, ਸਭ ਤੋਂ ਪਹਿਲਾਂ ਮੈਂ ਗਿਆ ਬਾਕੀ ਚ।
ਮੈਂ ਕਹਿ ਰਿਹਾ ਵੀ ਤੁਸੀਂ ਅਨਾਉਂਸ ਤਾਂ ਕਰੋ, ਵਿਚਾਰੇ ਗਰੀਬ ਬੰਦੇ ਨੇ, ਉਹਨਾਂ ਨੂੰ ਤੁਸੀਂ ਕਹੋ ਵੀ ਸਰਕਾਰੀ ਨੌਕਰੀ ਮਿਲ ਜੇਗੀ, ਮੈਂ ਲੜਾਂਗਾ ਵੀ ਕੇਸ, ਗੱਲ ਖਤਮ ਹੋਈ। ਕਿਉਂ ਨਹੀਂ ਕਹਿੰਦੇ ਭਾਈ ਤੁਸੀਂ?
ਕੋਈ ਗੱਲ ਨਹੀਂ, ਅਸੀਂ ਗੱਲ
we will talk, will talk
ਤੁਸੀਂ ਇਹ ਗੱਲ ਕਰੋ ਵੀ ਮੈਂ ਸਰਕਾਰੀ ਨੌਕਰੀ ਦੇਤੀ, ਇੱਕ ਕਰੋੜ ਰੁਪਇਆ ਦੇਣ ਚ ਕੀ ਗੱਲ ਹੈ?
ਕੋਈ ਕੋਈ ਗੱਲ ਨਹੀਂ ਕਰਦੇ।
ਦੇ ਦਿਓ, ਸਰਕਾਰ ਨੇ ਦੇਣਾ।
sir, kind kind
ਦੇਖੋ, ਜੋ ਜੋ ਨਾਰਮਸ ਨੇ ਉਹ ਸਰਕਾਰ ਨੇ ਤੈਅ ਕਰਨੇ ਆ, ਰਣਬੀਰ ਭੁੱਲਰ ਨੇ ਨਹੀਂ ਤੈਅ ਕਰਨੇ।
ਚਲੋ ਚਲੋ, ਉਹ ਨਹੀਂ ਨਹੀਂ, ਰਣਬੀਰ ਜੀ, ਤੁਮ ਮੰਗ ਤਾਂ ਕਰ ਸਕਦੇ ਹੋ।
ਔਰ ਮੈਂ ਪੋਲਿਟਿਕਸ ਨਹੀਂ ਕਰ ਰਿਹਾ ਇਸ ਟਾਈਮ। ਮੈਂ ਪੋਲਿਟਿਕਸ ਨਹੀਂ ਕਰ ਸਕਦਾ ਜੀ, ਕਿਉਂਕਿ ਇਸ ਇਸ ਸਟੇਜ ਤੇ ਪੋਲਿਟਿਕਸ ਕਰਨੀ ਗਲਤ ਆ।
ਨਹੀਂ ਨਹੀਂ, ਪੋਲਿਟਿਕਸ ਕੋਈ ਵੀ ਨਹੀਂ ਕਰ ਰਿਹਾਗਾ, ਇਸ ਤਾਂ ਮੰਗ ਕਰ ਰਹੇ ਹਾਂ।
ਚਲੋ ਐਮਐਲਏ ਸਾਹਿਬ, ਤੁਸੀਂ ਇੱਕ ਵਾਰੀ ਆਪਦੇ ਵੱਲੋਂ ਕਹਿ ਦਿਓ ਵੀ ਸਾ- ਮੈਂ ਪਿੰਡ ਵੱਲੋਂ, ਹਾਂ, ਸਾਡੇ ਵੱਲੋਂ
ਪਿੰਡਾਂ ਵਾਲਿਆਂ ਦੀ ਮੰਗ ਹੈ ਜੀ, ਪਿੰਡਾਂ ਵਾਲਿਆਂ ਦੀ। ਪਿੰਡ ਪਿੰਡ ਵਾਲਿਆਂ ਦੀ ਮੰਗ ਹੈ ਯਾਰ।
ਕੋਈ ਪੋਲਿਟਿਕਸ ਨਹੀਂ ਇੱਥੇ ਹੋ ਰਹੀ।
ਸਾਰੇ ਮੰਗ ਰਹੇ ਆ ਕਿ ਸ਼ਹੀਦੀ ਦਾ ਦਰਜਾ ਮਿਲਣਾ ਚਾਹੀਦਾ ਹੈ।
ਚਲੋ ਐ ਸਾਡੇ ਵੱਲੋਂ, ਸਾਡੇ ਵਾਂਗੂ ਰਿਕੁਐਸਟ ਹੀ ਕਰ ਦਿਓ ਤੁਸੀਂ ਵੀ ਬੇਨਤੀ, ਹਾਂ, ਬੇਨਤੀ ਕਰ ਦਿਓ।
ਇਲਾਕੇ ਦੀ ਮੰਗ ਹੈ ਜੀ, ਇਲਾਕੇ ਦੀ।
ਕਰੋੜ ਰੁਪਈਆ ਤੇ ਨੌਕਰੀ ਬੱਚੇ ਨੂੰ ਦਿਓ ਜੀ।
ਇੱਕ ਬੇਨਤੀ, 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 ਬੇਨਤੀ।
ਬਹੁਤ ਹਾਲਾਤ ਮਾੜੇ ਨੇ ਪਰਿਵਾਰ ਦੇ ਜੀ। ਹਾਂਜੀ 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 ਬਿਲਕੁਲ ਜੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਵਾਟਐਵਰ ਜਿੱਥੋਂ ਵੀ ਦਿੱਤਾ ਉਹਨਾਂ ਨੇ ਦਿੱਤਾ, ਦਸ ਲੱਖ ਰੁਪਇਆ ਦਿੱਤਾ।
ਨਹੀਂ, ਮੈਂ ਮੇਰੀ ਗੱਲ ਠੀਕ
ਮਤਲਬ
ਬਿਲਕੁਲ।
ਉਹਨਾਂ ਨੂੰ ਦਿੱਤਾ ਵੀ ਇੱਥੇ ਹਾਲੇ ਅਨਾਉਂਸ ਇਹ ਦਿਆਂਗੇ, ਇਹ ਆਇਆ ਨਹੀਂ ਗਾ।
ਅਨਾਉਂਸ ਅਨਾਉਂਸ ਕੀਤਾ, ਹਾਂਜੀ, ਅਨਾਉਂਸ ਦਿਆਂਗੇ ਦਿਆਂਗੇ
ਇਹ ਐਮਐਲਏ ਸਾਹਿਬ ਆਏ ਨੇ, ਇਹਨਾਂ ਨੂੰ ਇਹੀ ਬੇਨਤੀ ਕਰ ਰਹੇ ਵੀ ਦੇਣ।
ਜੀ, ਤੁਸੀਂ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੋ ਕਿ ਰਿਕੁਐਸਟ ਕਰੀਏ।
ਬਾਕੀ ਹੋਰ ਪਰਿਵਾਰ ਦੀ ਮਦਦ ਕੀਤੀ ਜਾਏ। ਐਮਐਲ ਸਾਹਿਬ,
ਸਾਡੀ ਬੇਨਤੀ ਜਨਾਬ, ਸਾਡੀ ਬੇਨਤੀ ਇੱਕੋ ਗੱਲ ਹੈ ਵੀ ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਪਰਿਵਾਰ ਨੂੰ।
ਨਾਲੇ ਉਹ ਸ਼ਰਾਬ ਨਾਲ ਮਰੇ ਨੇ, ਉਹਦਾ ਦੇਸ਼ ਲਈ ਮਰੇ ਨੇ।
ਜੇ ਇੱਕ ਬਾਰਡਰ ਤੇ ਜਵਾਨ ਗੋਲੀ ਨਾਲ ਮਰ ਜਾਂਦਾ ਹੈ, ਉਹਨੂੰ ਸ਼ਹੀਦ ਕਿਹਾ ਜਾਂਦਾ। ਇਹ ਦਫਾ ਬੰਬ ਨਾਲ ਮਰੇ ਪਰ ਸਾਰੇ ਜੀ, ਇਹਨਾਂ ਦੇ ਬੱਚੇ ਪੱਲੇ ਕੀ ਪਿਆ ਹੈ? ਇੱਕ ਕਰੋੜ ਰੁਪਈਆ, ਇੱਕ ਨੌਕਰੀ, ਸ਼ਹੀਦ ਦਾ ਦਰਜਾ ਦਿਓ ਤੇ ਫਿਰ ਸੰਸਕਾਰ ਕਰਾਂਗੇ, ਨਹੀਂ ਤਾਂ ਅਸੀਂ ਨਹੀਂ ਕਰਦੇ।
ਪਰਿਵਾਰ ਸਾਰੇ ਖਤਮ ਹੋ ਗਿਆ।